ਮਹਾਰਾਜ, ਆਹ ਜਿਹੜੀਆਂ ਕੰਧਾਂ ਨੇ, ਹੁਣ ਤੁਹਾਨੂੰ ਆਹ ਵੇਖੋ, ਆਹ ਟੁਕੜੇ ਮਿਲ ਰਹੇ ਘੜਿਆਂ ਦੇ, ਇਹ ਸਰਹੰਦੀ ਇੱਟ ਆ।
ਖਿਆਲ 'ਚ ਆ ਸਾਹਮਣੇ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਤੇ ਨਾਲ ਉਧਰ ਠੰਡਾ ਬੁਰਜ ਹੈ ਤੇ ਨਾਲ ਰੋਜ਼ਾ ਸ਼ਰੀਫ ਹੈ।
ਮਤਲਬ ਕਿ ਉਧਰ ਕਿਲ੍ਹਾ ਵਾ, ਇੱਧਰ ਜਿਹੜੇ ਵੀ ਮੁਗਲ ਕੈਬਨਿਟ, ਮੁਗਲ ਐਂਪਾਇਰ ਆ, ਉਹਨਾਂ ਦੇ ਕੁਆਟਰ, ਉਹਨਾਂ ਦੀ ਰਿਹਾਇਸ਼ਗਾਹ ਆ ਸਾਰੀ ਇਹਦੇ ਵਿੱਚ ਸੀ। ਹੁਣ ਇੱਥੇ ਜਦੋਂ ਖੇਤਾਂ 'ਚ ਹਲ ਚੱਲਦਾ ਨਾ, ਥੱਲਿਓਂ ਰੋੜੇ ਹੀ ਰੋੜੇ, ਇੱਟੇ ਇੱਟੇ ਨਿਕਲਦੇ ਆਉਂਦੇ।
ਅੱਛਾ।
ਥੱਲੇ ਦੀਵਾਰਾਂ ਨਿਕਲਦੀਆਂ। ਉਹ ਪੱਥਰ ਅੰਬਾਲੇ ਤੋਂ ਲੈ ਕੇ ਤੇ ਫਿਲੌਰ ਤੱਕ ਸਾਰਾ ਸਰਹੰਦ ਦਾ, ਸਰਹੰਦੀ ਇੱਟ ਜਿਹੜੀ ਆ ਉਹ ਰੇਲ ਦੇ ਥੱਲੇ ਪਾਈ ਗਈ। ਟੋਏ ਇੱਥੇ ਤਾਂ ਵਾ ਜੀ। ਮੈਂ ਕੈਮਰਾਮੈਨ ਸਾਹਿਬ ਨੂੰ ਕਹਿੰਦਾ ਵੀ ਮੇਰੇ ਮਾੜਾ ਅੱਗੇ ਪਿੱਛੇ ਵੇਖ ਲਓ, ਮੈਂ ਤੁਹਾਨੂੰ ਬੜੀ ਤਕੜੀ ਚੀਜ਼ ਦੱਸਣ ਲੱਗਾ ਜੀ। ਆ ਜਾਓ ਮੇਰੇ ਨਾਲ, ਮਾੜਾ ਵਿੱਕੀ ਆ ਜੇ। ਮਹਾਰਾਜ, ਆਹ ਜਿਹੜੀਆਂ ਕੰਧਾਂ ਨੇ, ਹੁਣ ਤੁਹਾਨੂੰ ਆਹ ਵੇਖੋ, ਆਹ ਟੁਕੜੇ ਮਿਲ ਰਹੇ ਘੜਿਆਂ ਦੇ, ਇਹ ਸਰਹੰਦੀ ਇੱਟ ਆ।
ਸਰਹੰਦੀ ਇੱਟ, ਹਾਂ, ਬੱਲੇ ਬੱਲੇ ਬੱਲੇ।
ਫੜੋ ਜੀ।
ਆਹ ਜਗ੍ਹਾ ਦਿਖਾ ਦਿਓ। ਮੇਰੇ ਖਿਆਲ 'ਚ ਆ ਸਾਹਮਣੇ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਤੇ ਨਾਲ ਉਧਰ ਠੰਡਾ ਬੁਰਜ ਹੈ ਤੇ ਨਾਲ ਰੋਜ਼ਾ ਸ਼ਰੀਫ ਹੈ। ਇਤਿਹਾਸਕ ਧਰਤੀ ਹੈ ਫਤਿਹਗੜ੍ਹ ਸਾਹਿਬ ਦੀ। ਤੇ ਅਸੀਂ ਬੇਸ਼ੱਕ ਹੁਣ ਜਿੱਥੇ ਖੜੇ ਹਾਂ ਖੇਤ ਦਿਖਾਈ ਦੇ ਰਹੇ ਨੇ, ਪਰੰਤੂ ਬਾਬਾ ਜੀ ਦਾ ਜਿਹੜਾ ਗਿਆਨ ਕਹਿੰਦਾ ਇਹ ਇਤਿਹਾਸਕ ਥਾਂ ਹੈਗੀ ਹੈ।
ਤੇ ਤੁਸੀਂ ਇੱਕ ਚੀਜ਼ ਵੇਖੀ, ਕੋਈ ਵੀ ਖੇਤ 36-40 ਦਾ ਨਹੀਂਗਾ, ਕੋਈ ਵੀ ਖੇਤ ਮੁਰੱਬੇਬੰਦੀ ਦਾ ਨਹੀਂਗਾ।
ਜੀ, ਅੱਛਾ।
ਉਹਦਾ ਕਾਰਨ ਇਹ ਆ ਵੀ ਜਦੋਂ ਤੁਸੀਂ ਗੱਡੀ ਲੈ ਕੇ ਤਾਂਹ ਚੜ੍ਹੇ ਜੇ ਉੱਥੋਂ,
ਜੀ ਜੀ
ਉਹ ਉੱਚੀ ਐ ਚਲੇ ਗਈ ਤੇ ਇੱਕ ਕੰਧ ਐ ਚਲੇ ਗਈ।
ਜੀ।
ਇਹ ਗੱਲ ਬੜੀ ਧਿਆਨ ਨਾਲ ਸੰਗਤ ਸੁਣਿਓ।
ਜੀ, ਇੱਥੇ ਆ ਜਾਓ ਬਾਬਾ ਜੀ।
ਜਿਹੜਾ ਤੇ ਸ਼ਹੀਦ ਗੰਜ ਬੁੰਗਾ ਵਾ, ਫਤਿਹਗੜ੍ਹ ਸਾਹਿਬ, ਠੰਡਾ ਬੁਰਜ ਸਾਹਿਬ
ਜੀ,
ਇੱਥੋਂ ਵਗਦੀ ਸੀ ਹੰਸਲਾ।
ਹੰਸਲਾ ਨਹਿਰ।
ਨਦੀ।
ਅੱਛਾ।
ਜਿਹਦੇ ਠੰਡਾ ਬੁਰਜ ਬੜਾ ਹੈ।
ਠੰਡਾ ਬੁਰਜ, ਬੁਰਜ ਕਿਵੇਂ, ਉਹ ਵੀ ਦੱਸ ਦਾਂ। ਮਤਲਬ ਕਿ ਉਧਰ ਕਿਲ੍ਹਾ ਵਾ, ਇੱਧਰ ਜਿਹੜੇ ਵੀ ਮੁਗਲ ਕੈਬਨਿਟ, ਮੁਗਲ ਐਂਪਾਇਰ ਆ, ਉਹਨਾਂ ਦੇ ਕੁਆਟਰ, ਉਹਨਾਂ ਦੀ ਰਿਹਾਇਸ਼ਗਾਹ ਆ ਸਾਰੀ ਇਹਦੇ ਵਿੱਚ ਸੀ।
ਅੱਛਾ ਜੀ।
ਹੁਣ ਆਹ ਦੇਖੋ, ਆਹ ਨਿੱਕੀ ਜਿਹੀ ਖੱਤੀ ਆ, ਆਹ ਤੁਹਾਨੂੰ ਮੈਂ ਕੰਧਾਂ ਦਿਖਾਤੀਆਂ ਵਾ। ਹੁਣ ਇੱਥੇ ਜਦੋਂ ਖੇਤਾਂ 'ਚ ਹਲ ਚੱਲਦਾ ਨਾ, ਥੱਲਿਓਂ ਰੋੜੇ ਹੀ ਰੋੜੇ, ਇੱਟੇ ਇੱਟੇ ਨਿਕਲਦੇ ਆਉਂਦੇ।
ਅੱਛਾ।
ਥੱਲੇ ਦੀਵਾਰਾਂ ਨਿਕਲਦੀਆਂ।
ਇਹ ਝਾੜ ਠੀਕ ਹੁੰਦਾ ਬਾਬਾ?
ਇਹ ਹੁਣ ਜੀ ਵਾਹ ਵਾਹ ਕੇ।
ਅੱਛਾ।
ਅੱਜ ਵੀ ਸਰਹੰਦ ਦੇ ਉੱਤੇ, ਇਹ ਗੱਲ ਵਹਿਮ ਚ ਨਾ ਖੜਿਓ, ਇਹਦਾ ਅੰਤ ਸੁਣਿਓ। ਅੱਜ ਵੀ ਸਰਹੰਦ ਦੇ ਉੱਤੇ ਲੋਹੇ ਦਾ ਸੁਹਾਗਾ ਫਿਰਦਾ। ਸਾਹਿਬਜ਼ਾਦਿਆਂ ਦੀ, ਸ਼ਹੀਦਾਂ ਦੀ ਐਡੀ ਤਾਕਤ ਆ।
ਅੱਛਾ, ਕਿਆ ਬਾਤ।
ਉਹ ਕਿੱਦਾਂ ਫਿਰਦਾ ਭਲਾ?
ਹਾਂਜੀ।
ਜਦੋਂ ਇਹ ਬਾਬਾ ਜੱਸਾ ਸਿੰਘ ਆਹਲੂਵਾਲੀਏ ਨੇ ਆ ਸਾਰਾ ਸਰਹੰਦ ਕਿਲ੍ਹਾ ਉਡਾ ਦਿੱਤਾ।
ਓਕੇ।
ਇੱਕ ਤਾਂ ਬਾਬਾ ਜੱਸਾ ਸਿੰਘ ਦੇ ਕੋਲ ਜਿਹੜਾ ਅਬਦਾਲੀ ਦਾ ਜਿੰਨਾ ਬਰੂਦ ਸੀਗਾ ਉਹ ਖੋਹ ਲਿਆ ਉਹਨਾਂ ਨੇ।
ਜੀ।
ਅਬਦਾਲੀ ਕੋਲ ਕੁਛ ਆਪਦਾ ਬਰੂਦ ਸੀ ਪਾਣੀਪਤ ਤੋਂ ਬਾਅਦ, ਤੇ ਕੁਝ ਜਿਹੜਾ ਮਰਾਠਿਆਂ ਦਾ ਬਰੂਦ ਸੀਗਾ, ਉਹ ਸਾਰਾ ਹੀ ਇੱਥੇ ਡਾਇਨਾਮਾਈਟ ਉਹਨਾਂ ਨੇ ਵਿਛਾ ਦਿੱਤਾ ਤੇ ਇਹ ਸਭ ਕੁਝ ਹੀ ਬਰੂਦ ਨਾਲ ਉਡਾ ਦਿੱਤਾ ਤੇ ਖੋਤਿਆਂ ਦੇ ਮਗਰ ਪਾ ਕੇ ਹਲ ਫੇਰੇ।
ਅੱਛਾ।
ਪਰ ਇੱਕ ਸਿਫਤ ਸਾਡੇ ਧਰਮ ਦੀ ਜੀ, ਕੋਲੇ ਮੁਸਲਮਾਨਾਂ ਦੀ ਜਿਹੜੀ ਜਗ੍ਹਾ ਤੀ ਇਹਨੂੰ ਹੱਥ ਵੀ ਲਾਇਆ ਹੈਗਾ।
ਹੂੰ।
ਕੋਲੇ ਸਾਡਾ ਧਰਮ ਸਥਾਨ ਹੈ ਜੀ, ਉਹ ਉਵੇਂ ਜਿਵੇਂ ਛੱਡਿਆ ਹੋਇਆ, ਪਿੱਛੇ ਦੇਖ ਲਓ, ਚੀਜ਼ ਨਹੀਂ ਛੇੜੀ।
ਕਿਸੇ ਇਸਲਾਮ ਦੀ ਮੁਕੱਦਸ ਮਕਬਰਾ, ਮਸਜਿਦ, ਇਬਾਦਤਗਾਹ ਨੂੰ ਸਿੱਖਾਂ ਨੇ ਹੱਥ ਨਹੀਂ ਲਾਇਆ ਤੇ ਜਿੰਨਾ ਵੀ ਰਾਜਨੀਤੀ ਢਾਂਚਾ ਸੀਗਾ ਉਹ ਛੱਡਿਆ ਨਹੀਂ, ਉਹ ਸਾਰਾ ਉਡਾ ਦਿੱਤਾ।
ਹੂੰ।
ਜਿਹੜਾ ਇਹ ਕਿਲ੍ਹਾ ਵਾ ਇਹ ਕਈ ਮਹੀਨੇ ਉੜਦਾ ਰਿਹਾ,
ਅੱਛਾ।
ਕਿਉਂਕਿ ਕਿਲ੍ਹੇ ਦੇ ਥੱਲੇ ਰਹੱਸਮਈ ਕਾਰਾਗਾਰ ਹੁੰਦੇ ਆ।
ਹਾਂਜੀ ਹਾਂ।
ਕਾਰਾਗਾਰਾਂ ਦੇ ਵਿੱਚ ਬਰੂਦ ਅਸਲਾ ਸਾਰਾ ਪਿਆ ਹੁੰਦਾ ਵਾ, ਉਹ ਚੰਦ ਬੰਦਿਆਂ ਨੂੰ ਪਤਾ ਹੁੰਦਾ ਮੈਪ ਦੇ ਹਿਸਾਬ ਨਾਲ। ਜਦੋਂ ਉਤਲਾ ਕਿਲ੍ਹਾ ਬਰੂਦ ਨਾਲ ਉੱਡ ਗਿਆ, ਥੱਲੇ ਵਾਲਾ ਕਿਲ੍ਹੇ ਦੇ ਉੱਤੇ ਸਾਰਾ ਉੱਥੇ ਬਣ ਗਿਆ।
ਹੂੰ।
ਜਿਹੜੀ ਅੱਗ ਆ ਤੁਹਾਨੂੰ ਪਤਾ ਸਿਆਣੇ ਬੰਦੇ ਧੁਖਦੀ ਰਹਿੰਦੀ ਗਾਂਹ। ਉਹ ਜਦੋਂ ਕਿਸੇ ਥੱਲੇ ਬੰਨੇ ਕਾਰਾਗਾਰ ਜਿਹੜਾ ਬਰੂਦ ਦਾ ਸੀਗਾ, ਜਿੱਥੇ ਕੁੱਪੇ ਪਏ ਹੁੰਦੇ ਸੀਗੇ, ਉਹ ਜਦੋਂ ਉਹਨੂੰ ਜਾ ਕੇ ਅੱਗ ਲੱਗਦੀ ਸੀ ਬਰੂਦ ਨੇ ਤੇ ਫਟਣਾ ਹੀ ਆ। ਤੇ ਬਾਬਾ ਫਤਿਹ ਸਿੰਘ ਸਾਹਿਬ ਦੀ, ਬਾਬਾ ਜ਼ੋਰਾਵਰ ਸਿੰਘ ਸਾਹਿਬ ਸ਼ਹੀਦਾਂ ਦੀ ਤਾਕਤ ਜਿਹੜੀ ਆ, ਇਹ ਕਿਲ੍ਹਾ ਕਈ ਮਹੀਨੇ ਆਕਾਸ਼ ਨੂੰ ਉੜਦਾ ਰਿਹਾ। ਹਾਂਜੀ, ਇਹਦੇ ਚੀਫੜੇ ਉੜਦੇ ਰਹੇ ਆ। ਤੁਹਾਨੂੰ ਮੈਂ ਥੇਹ ਵਿਖਾ ਕੇ ਲਿਆਉਂਗਾ। ਉਹਨਾਂ ਦੀ ਤਾਕਤ ਆ ਸ਼ਹੀਦਾਂ ਦੀ। ਅੱਜ ਉਹ ਸਾਰੀ ਸੰਪਰਦਾ, ਉਹ ਸਾਰਾ ਐਂਪਾਇਰ ਬਾਬਾ ਫਤਿਹ ਸਿੰਘ ਦੇ ਗੋਡਿਆਂ ਥੱਲੇ 24 ਘੰਟੇ ਆ। ਔਰ ਸ਼ਹੀਦਗੰਜ ਉੱਤੇ ਆ, ਕਿਲ੍ਹੇ ਦਾ ਥੇਹ ਥੱਲੇ ਆ। ਇਹ ਤਾਕਤ ਆ ਸਾਹਿਬਜ਼ਾਦਿਆਂ ਦੀ। ਠੀਕ ਆ ਜੀ, ਸ਼ਹੀਦੀ ਬਾਰੇ ਵੀ ਦੱਸਦਾ। ਤੇ ਇਹ ਜਿਹੜੀ ਜਗ੍ਹਾ ਵਾ, ਇਹ ਉਹਨਾਂ ਸਾਰੇ ਮੁਗਲਾਂ ਦੇ ਕਰਿੰਦਿਆਂ ਦੇ ਘਰ ਸੀਗੇ। ਅਟਾਰੀਆਂ, ਸੈਕਟਰੀਏਟ,
ਸੈਕਟਰੀਏਟ ਕਹਿ ਲਓ ਜਿਵੇਂ ਇਹ ਸਿਸਟਮ ਤਾਂ।
ਇਹ ਜਗ੍ਹਾ ਤੇ।
ਹਾਂਜੀ ਹਾਂਜੀ।
ਚੁਬਾਰੇ, ਹਵੇਲੀਆਂ, ਘਰ, ਅਟਾਰੀਆਂ, ਸੋਹਣੇ ਸੋਹਣੇ ਜਿੰਨਾ ਉਹ, ਕਿਉਂਕਿ ਮੁਗਲ ਜਿਹੜੇ ਆਰਕੀਟੈਕਚਰ ਸੀ ਉਹ ਗਾਂਹ ਦੀਆਂ ਗੱਲਾਂ ਸੀ ਉਹਨਾਂ ਦੀਆਂ।
ਹੂੰ।
ਤੇ ਜੇ ਥੋੜ੍ਹਾ ਜਿਹਾ ਉਹਨੂੰ ਚੱਲ ਜਾਓਗੇ ਮੇਰੇ ਨਾਲ, ਆ ਚਾਰ ਕੁ ਕਦਮ ਆ। ਆਓ ਕੈਮਰਾਮੈਨ ਸਾਹਿਬ ਨਾਲੇ ਗੱਲ ਕਰੀ ਜਾਂਦੇ ਆ। ਹੁਣ ਮੈਂ ਤੁਹਾਨੂੰ ਇਹਦੀ ਬਾਹਰੀ ਫਜ਼ੀਲ ਦਿਖਾਉਣਾ।
ਜੀ।
ਬਾਹਰੀ ਫਜ਼ੀਲ ਦਾ ਤੁਸੀਂ ਦਾ ਅਰਥ ਸਮਝਦੇ ਹੋ? ਫਜ਼ੀਲ ਮਤਲਬ ਹੁੰਦਾ ਵਾ ਬਾਹਰਲਾ ਕੰਢਾ, ਜਿੱਥੋਂ ਇੱਕ ਕਿਲ੍ਹੇ ਤੇ ਕਿਲ੍ਹੇ ਦੇ ਨਾਲ ਜਿਹੜੀ ਸੈਕਟਰੀਏਟ ਕੁਆਟਰ ਰਿਹਾਇਸ਼ਗਾਹ ਵਾ, ਉਹ ਸਾਰਾ ਇੱਕ ਤੈਅ ਕੀਤਾ ਹੁੰਦਾ ਵਾ, ਤੇ ਉਹਦੇ ਬਾਹਰ ਵਾਲੀ ਦੀਵਾਰ,
ਬਿਲਕੁਲ। ਹਾਂਜੀ। ਓਕੇ।
ਉਹ ਦੀਵਾਰ ਕਿੱਥੇ ਸੀ ਤੇ ਕਿੱਧਰ ਨੂੰ ਜਾਂਦੀ ਆ। ਇੱਥੇ ਤੁਹਾਨੂੰ ਆਹੀ ਕੁਛ ਲੱਭਣਾ। ਵਿੱਕੀ ਜੀ, ਤੁਸੀਂ ਮਾੜਾ ਜਿਹਾ ਇੰਨਾ ਵਾ ਵੀ ਮੈਂ ਚਾਹੁੰਦਾ ਵਾਂ ਵੀ ਆਹ ਚੀਜ਼ਾਂ ਚੁੱਕ ਚੁੱਕ ਕੇ ਨਾ ਇਤਨਾ ਨਾਲੇ ਪਰਾਂ ਢੇਰੀ ਲਾ ਦਿਓ, ਤੁਹਾਨੂੰ ਆਹ ਸਰਹੰਦੀ ਇੱਟ ਹੀ ਇੱਥੋਂ ਨਿਕਲੂਗੀ।
ਜਿਹੜਾ ਸੁਹਾਗਾ ਫਿਰਦਾ ਉਹ ਵੀ ਦੱਸਦਾ ਤੁਹਾਨੂੰ ਕਿਸ ਤਰ੍ਹਾਂ ਫਿਰਦਾ। ਹਾਂ, ਜਿਹੜਾ ਗੋਹ ਦਾ ਬੰਦ ਲਾਉਂਦੇ ਸੀਗੇ ਪੱਥਰ ਨੂੰ ਸਾੜ ਕੇ ਨਾ, ਇਹ ਸਾੜ ਕੇ ਜਿਹੜਾ ਬੰਦ ਲਾਉਂਦੇ ਸੀਗੇ, ਉਹ ਉਸ ਸਮੇਂ ਦੀਆਂ ਟੈਕਨੀਕ।
ਹਾਂਜੀ, ਅੱਛਾ ਅੱਛਾ, ਸਾੜ ਕੇ। ਇਹ ਬਾਬਾ ਜੀ, ਇਹ ਤਾਂ ਫਿਰ ਜਿਵੇਂ ਇਹ ਚੀਜ਼ਾਂ, ਇਹ ਕਿੰਨੇ ਕੁ ਸਾਲ ਪੁਰਾਣੀ ਹੋਣੀ ਆ, ਕਿੰਨੇ ਸੌ ਸਾਲ ਫਿਰ?
ਇਹ ਵੇਖੋ ਜੀ, ਮੁਗਲਾਂ ਦਾ ਹੀ ਆ, ਬੜਾ ਪੁਰਾਣਾ ਏ। ਸਰਹੰਦ ਬਹੁਤ ਪੁਰਾਣੀ ਬਸਤੀ ਸੀ ਜਿਹੜੀ ਉਡਾਈ ਆ।
ਤੇ ਬੱਲੇ ਬੱਲੇ ਬੱਲੇ, ਜਦੋਂ ਛੋਟੇ ਸਾਹਿਬਜ਼ਾਦੇ ਸ਼ਹੀਦ ਹੋਏ ਉਸ ਸਮੇਂ ਦੀਆਂ ਗੱਲਾਂ ਹੋਣਗੀਆਂ ਇਹ ਤਾਂ।
ਹਾਂਜੀ, ਆਜੋ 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 ਜੀ, ਆਪਾਂ ਆ ਗਏ ਟਿਕਾਣੇ ਤੇ। ਇਹ ਖੱਤੇ ਥੋੜੇ ਜਿਹੇ ਨੀਵੇਂ ਕਰਤੇ ਆ ਜਨਾਬ।
ਹਾਂਜੀ ਹਾਂਜੀ
ਆਹ ਜਿਹੜੇ ਝਾਲੇ ਰੁੱਖ ਦਿਖ ਰਹੇ ਆ, ਕੈਮਰਾਮੈਨ ਸਾਹਿਬ ਮਾਰੋ,
ਹਾਂਜੀ।
ਇਹ ਸਾਰੀ ਇਧਰੋਂ ਕਿਲੇ ਤੋਂ ਐ ਦੀਵਾਰ ਆਉਂਦੀ ਆ ਤੇ ਦੀਵਾਰ ਅਗਲੇ ਬੰਨੇ ਦੀਵਾਰ ਵੀ ਵਿਖਾ ਦੂੰਗਾ।
ਅੱਛਾ ਜੀ।
ਹੁਣ ਕਣਕਾਂ ਵੱਢੀਆਂ ਜਾਣ, ਮੈਂ ਤੁਹਾਨੂੰ ਦੀਵਾਰ ਵਿਖਾਊਂਗਾ।
ਹਾਂਜੀ।
ਇਹ ਬਹਾਦਰਗੜ੍ਹ, ਤਲਾਣੀਆਂ, ਸਾਰਾ ਮੇਰਾ ਘੋੜੇ ਤੇ ਲੱਭਾ ਹੋਇਆ ਵਾ।
ਅੱਗੇ ਥੱਲੇ ਸੁਰੰਗਾਂ ਵੀ ਹੁੰਦੀ ਵੀ ਹੋਣੇ ਜੀ।
ਅੱਛਾ।
ਇਹਦੇ ਆ ਜਿਸ ਤਰ੍ਹਾਂ ਉਹ ਜਿਹੜੀ ਮਸਜਿਦ ਆ, ਆਹ ਮਕਬਰੇ ਆ, ਇਹਨਾਂ ਦੇ ਥੱਲੇ ਸੁਰੰਗਾਂ ਵੀ ਆ।
ਹਾਂਜੀ। ਅੱਛਾ।
ਉਹ ਸੁਰੰਗਾਂ ਸਾਰੀਆਂ ਕਿੰਨੇ ਚ ਆਉਂਦੀਆਂ ਸੀ।
ਹਾਂ।
ਪਰਲੇ ਬੰਨੇ ਵੱਡੇ ਮਕਬਰੇ ਆ।
ਹਾਂਜੀ।
ਇਹ ਰੋਜ਼ਾ ਸ਼ਰੀਫ ਆ, ਜਿਹੜੀ ਇਸਲਾਮ ਦਾ ਬੜੀ ਮੁਕੱਦਸ ਜਗ੍ਹਾ ਵਾ। ਤੇ ਇਹ ਜਗ੍ਹਾ ਜਿਹੜੀ ਆ, ਇਹ ਜਦੋਂ ਉਡਾਤੀ, ਇੱਥੇ ਬੜੇ ਬੜੇ ਢੇਰ ਪਏ ਸੀ ਪੱਥਰਾਂ ਦੇ।
ਅੱਛਾ ਜੀ।
ਤੇ ਇੱਕ ਤੇ ਸਿੰਘ ਸਾਹਿਬ ਬਾਬਾ ਜੱਸਾ ਸਿੰਘ ਹੋਣਾ ਨੇ ਹੁਕਮ ਲਾਇਆ ਵੀ ਇਹ ਪਾਪਾਂ ਮਾਰੀ ਗੁਰੂ ਮਾਰੀ ਸਰਹੰਦ ਆ, ਜਿਹੜਾ ਵੀ ਇੱਥੇ ਜਾਵੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਉੱਥੇ ਸਜਦਾ ਕਰਨ। ਤੇ ਇਹਦਾ ਜਿਹੜਾ ਪਹਿਲਾ ਸ਼ਹੀਦ ਬੁੰਗਾ ਵਾ, ਇਹਦੀ ਕਾਰ ਸੇਵਾ ਬਾਬਾ ਬਘੇਲ ਸਿੰਘ ਧਾਲੀਵਾਲ ਨੇ ਨੀਂਹ ਪੱਥਰ ਰੱਖਿਆ। ਉਦੋਂ ਬਾਅਦ 1955 ਦੇ ਵਿੱਚ ਬਾਬੇ ਭੂਰੀ ਵਾਲੇ ਮਹਾਂਪੁਰਖਾਂ ਨੇ ਇਹ ਦਰਬਾਰ, ਇਹ ਸੋਨ ਚੜੇ ਬੁੰਗੇ, ਇਹ ਸਾਰੀ ਸੇਵਾ ਜਿਹੜੀ ਆ। ਤੇ ਹੁਣ ਤਾਂ ਮਤਲਬ ਕਿ ਅੱਜ ਤੇ ਕਿਆ ਬਾਤਾਂ ਵਾ, ਹੈ ਨਾ ਜੀ। ਇੱਥੇ ਹਰੇਕ ਸਿੱਖ ਇੱਥੋਂ ਝੋਲੀ 'ਚ ਦੋ ਚਾਰ ਇੱਟਾਂ ਪਾ ਕੇ ਲੈ ਕੇ ਦੂਰ ਸੁੱਟ ਕੇ ਆਉਂਦਾ ਸੀ, ਪਰ ਇੱਥੇ ਹੁਣ ਇੱਟਾਂ ਹੀ ਇੰਨੀਆਂ ਸੀ।
ਅੱਛਾ।
ਫਿਰ ਤੁਸੀਂ ਸੋਚੋਗੇ ਉਹ ਕਿੱਥੇ ਗਈਆਂ। ਜਿਹੜੀ ਪਹਿਲੀ ਰੇਲਵੇ ਪਟੜੀ ਬਣੀ ਹੈ, ਕਿਤੇ ਰੇਲਵੇ 'ਚੋਂ ਜਾ ਕੇ ਰਿਕਾਰਡ ਕਢਾ ਲਿਓ,
ਅੱਛਾ।
ਉਹ ਬਣੀ ਅੰਬਾਲੇ ਤੱਕ, ਅੰਗਰੇਜ਼ਾਂ ਨੇ ਜਦੋਂ ਬਣਾਈਆਂ। ਅੰਬਾਲੇ ਤੋਂ ਅਗਲੇ ਬੰਨੇ, ਅੰਬਾਲੇ ਤੋਂ ਲੈ ਕੇ ਤੇ ਫਿਲੌਰ ਤੱਕ ਇਹ ਇਲਾਕਾ ਰੇਤਲਾ ਮੰਨਿਆ ਗਿਆ।
ਅੱਛਾ ਜੀ।
ਅਜੇ ਵੀ ਕਿਤੇ ਪੁੱਛਿਓ ਤੇ ਉਹਨੇ ਆਖਿਆ ਵੀ ਇੰਨਾ ਸੋਰਸਸ ਨਹੀਂ ਹੈਗੇ। ਉਦੋਂ ਇਹ ਤਾਂ 150 175 ਸਾਲ ਪਹਿਲਾਂ ਦੀ ਗੱਲ ਆ, ਜਦੋਂ ਰੇਲ ਲੰਘੀ ਇੱਥੋਂ, ਅੰਗਰੇਜ਼ਾਂ ਨੇ ਰੇਲ ਬਣਾਈ 47 ਤੋਂ ਪਹਿਲਾਂ। ਉਹਨਾਂ ਰੇਲ ਬੰਦ ਕਰਤੀ ਵੀ ਪੱਥਰ ਬਹੁਤ ਚਾਹੀਦਾ, ਇੱਥੇ ਪਟੜੀ ਟਿਕ ਨਹੀਂ ਸਕਦੀ, ਬਾਰਿਸ਼ ਆਊਗੀ ਰੇਤਾ ਰੁੜ ਜਾ ਕਰਨੀ ਆ, ਪਟੜੀ ਨੰਗੀ ਹੋ ਜਾ ਕਰਨੀ। ਫਿਰ ਉਹ ਅੰਗਰੇਜ਼ ਤੁਹਾਨੂੰ ਪਤਾ ਵਾ ਵੀ ਰੁਕਦੇ ਨਹੀਂਗੇ, ਉਹਨਾਂ ਨੇ ਉੱਥੇ ਕੰਮ ਬੰਦ ਕਰਕੇ ਅੱਗੇ ਸਰਵੇ ਸ਼ੁਰੂ ਕਰਤਾ, ਦਿਮਾਗ ਲੜਾਇਆ। ਉਹਨਾਂ ਵੇਖਿਆ ਵੀ ਬੇਹੱਦ ਬੇਇੰਤਹਾਸ਼ਾ ਪੱਥਰ ਪਿਆ ਇੱਥੇ, ਬਹੁਤ ਪੱਥਰ ਪਿਆ ਵਾ। ਫਿਰ ਜਿਹੜੀ ਪਹਿਲੀ ਪਟੜੀ ਆ, ਛੋਟੀ ਪਟੜੀ, ਇੱਕ ਨਿੱਕਾ ਇੰਜਣ ਤੇ ਨਿੱਕੀ ਬੋਗੀ ਵਾਲੀ, ਉਹ ਅੰਬਾਲੇ ਤੋਂ ਲੈ ਕੇ ਤੇ ਕਹਿੰਦੇ ਬਸੀ ਪਠਾਣਾ ਤੱਕ ਬਣੀ।
ਅੱਛਾ।
ਇਸ ਇਲਾਕੇ ਦੇ ਲੋਕ ਉਸ ਬੋਗੀ ਦੇ ਵਿੱਚ, ਹੁਣ ਆਪਾਂ ਉਹਨੂੰ ਚੱਲਦੇ ਹਾਂ, ਤੁਹਾਨੂੰ ਫਜ਼ੀਲ ਦਿਖਾਤੀ ਜੀ।
ਜੀ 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 ਬਾਬਾ।
ਉਸ ਬੋਗੀ ਦੇ ਵਿੱਚ ਬਾਲਟਿਆਂ ਨਾਲ ਅੰਗਰੇਜ਼ ਮਜ਼ਦੂਰੀ ਦਿੰਦੇ ਸੀਗੇ। ਰੇੜਾ, ਘੋੜਾ, ਬਾਲਟਾ, ਖੋਤਾ, ਖੱਚਰ, ਗੱਡਾ, ਜਿਸ ਤਰ੍ਹਾਂ ਦੀ ਕਿਸੇ ਕੋ ਕੰਮ ਕਰਨ ਦੀ ਸਮਰੱਥਾ ਸੀ ਉਸ ਹਿਸਾਬ ਨਾਲ ਉਹ ਬੋਗੀ ਦੇ ਵਿੱਚ ਪੱਥਰ ਲੋਡ ਕਰ ਦਿੰਦੇ ਸੀ। ਉਹ ਪੱਥਰ ਅੰਬਾਲੇ ਤੋਂ ਲੈ ਕੇ ਤੇ ਫਿਲੌਰ ਤੱਕ ਸਾਰਾ ਸਰਹੰਦ ਦਾ ਸਰਹੰਦੀ ਇੱਟ ਜਿਹੜੀ ਆ ਉਹ ਰੇਲ ਦੇ ਥੱਲੇ ਪਾਈ ਗਈ।
ਕਮਾਲ ਆ ਬਾਬਾ ਜੀ, ਬਹੁਤ ਵੱਡੀ ਜਾਣਕਾਰੀ ਦਿੱਤੀ ਹੈ ਜੀ।
ਫਿਰ ਤੋਂ ਇਹ
ਇਹ ਕਹਿੰਦੇ ਆ ਵੀ ਕਿਤੇ ਪਈ ਹੋਵੇ, ਮੇਨ ਕੰਮ ਆ ਦਾ ਸਰਹੰਦੀ।
ਹਾਂ, ਮੁਗਲੀ ਇੱਟ ਵੀ ਅੰਮ੍ਰਿਤਸਰ ਵੀ ਇਦਾਂ ਦੇ ਕਿੱਲੇ ਬਣੇ ਹੋਏ ਨੇ ਉੱਥੇ, ਨਾਨਕਸ਼ਾਹੀ ਇੱਟ ਵੀ।
ਨਾਨਕਸ਼ਾਹੀ ਇੱਟ ਵੀ ਕਹਿ ਦਿੰਦੇ ਆ, ਪਰ ਇਹਨੂੰ ਨਾਨਕਸ਼ਾਹੀ ਇੱਟ ਨਹੀਂ ਕਹਿੰਦੇ।
ਅੱਛਾ ਅੱਛਾ।
ਤੇ ਉਹ ਜਨਾਬ ਹੁਣ 220 ਟ੍ਰੇਨਾਂ ਲੰਘਦੀਆਂ ਇਹਨੂੰ, ਤੇ ਥੱਲੇ ਕੀ ਆ? ਸਰਹੰਦ ਢੱਠੀ ਹੋਈ, ਤੇ ਫਿਰਦਾ ਕਿ ਨਹੀਂ 24 ਘੰਟੇ ਸੁਹਾਗਾ।